ਮੋਟਰਸਾਈਕਲ ਸਵਾਰ ਵਿਅਕਤੀ ਦੀ ਹੋਈ ਦਰਦਨਾਕ ਮੌਤ। ਅੱਜ ਸਵੇਰੇ ਰੁੜਕਾ ਕਲਾਂ ਵਿਖੇ ਵਾਪਰੇ ਇੱਕ ਦਰਦਨਾਕ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਹੈ। ਮਿਲੀ ਜਾਣਕਾਰੀ ਮੁਤਾਬਕ ਮ੍ਰਿਤਕ ਅਰਸ਼ਦੀਪ ਸਿੰਘ ਪੁੱਤਰ ਮਨਜੀਤ ਸਿੰਘ ਆਪਣੇ ਰਿਸ਼ਤੇਦਾਰ ਰਾਜ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਪਟਿਆਲਾ ਨਾਲ ਰੁੜਕਾ ਕਲਾਂ ਤੋਂ ਗੁਰਾਇਆ ਵੱਲ ਮੋਟਰਸਾਈਕਲ ਨੰਬਰ PB 08CO 4572 ਤੇ ਜਾ ਰਿਹਾ ਸੀ। ਬੀਡੀਪੀਓ ਦਫ਼ਤਰ ਦੇ ਨੇੜੇ ਉਸ ਦੀ ਸਾਹਮਣੇ ਤੋਂ ਆ ਰਹੀ ਮਿੰਨੀ ਬੱਸ ਨਾਲ ਸਿੱਧੀ ਟੱਕਰ ਹੋ ਗਈ। ਉਸ ਨੂੰ ਫਗਵਾੜਾ ਦੇ ਇੱਕ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ, ਜਦਕਿ ਰਾਜ ਸਿੰਘ ਨੂੰ ਹਾਲਤ ਗੰਭੀਰ ਹੋਣ ਕਾਰਨ ਲੁਧਿਆਣਾ ਦੇ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਹੈ। ਮ੍ਰਿਤਕ ਅਰਸ਼ਦੀਪ ਸਿੰਘ ਤਬਲਾਵਾਦਕ ਸੀ ਅਤੇ ਉਸ ਦੇ ਪਿਤਾ ਮਨਜੀਤ ਸਿੰਘ ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹਨ ਅਤੇ ਉਹ ਰੁੜਕਾ ਕਲਾਂ ਵਿਖੇ ਵੀ ਸੇਵਾ ਨਿਭਾ ਚੁੱਕੇ ਹਨ, ਜੋ ਪਿੰਡ ਚੀਮਾ ਕਲਾਂ ਨੇੜੇ ਨੂਰਮਹਿਲ ਵਿਖੇ ਰਹਿ ਰਹੇ ਹਨ। ਕੈਮਰਾਮੈਨ ਪਵਨ ਭਨੋਟ ਨਾਲ ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕਿੱਥੇ ਹੈ, ਕਿੱਥੇ ਦੇ ਸੀ?
ਚੀਮੇ ਦੇ ਦੱਸਦੇ ਆ ਵੱਡਿਆਂ ਦੇ।
ਸਾਈਡ ਸਾਰੀ ਲੈ ਲਓ। ਹਾਂਜੀ ਭਾਈ, ਜਿਹੜਾ ਸਵੇਰੇ ਬੱਚੇ ਦਾ ਐਕਸੀਡੈਂਟ ਹੋਇਆ, ਕੀ ਨਾਂ ਕੀ ਸੀ ਬੱਚੇ ਦਾ ਉਹਦਾ?
ਅਰੇ ਅਰਸ਼ਦੀਪ ਸਿੰਘ ਸੀ ਉਹ।
ਇਹ ਕਿੱਧਰੋਂ ਤੇ ਕਿੱਥੇ ਨੂੰ ਜਾ ਰਿਹਾ ਸੀਗਾ?
ਇਹ ਚੀਮੇ ਕਲਾਂ ਤੋਂ ਆਏ ਸੀ ਭਾਜੀ, ਭੈਣ ਘਰ ਆ ਉਹਨਾਂ ਦਾ। ਤੇ ਰਾਜਾ ਸਾਹਿਬ ਜਾ ਰਹੇ ਸੀਗੇ ਉਹ।
ਅੱਛਾ ਜੀ। ਤੇ ਕਿੰਨੀ ਉਮਰ ਕਿੰਨੀ ਸੀ ਮੁੰਡੇ ਦੀ ਇਹਦੀ?
ਉਮਰ ਭਾਜੀ ਹੈਗੀ ਸੀ 20, 21, 22 ਸਾਲ ਦੀ।
ਇਹਨਾਂ ਦੇ ਪਿਤਾ ਦਾ ਕੀ ਨਾਮ ਆ?
ਮਨਜੀਤ ਸਿੰਘ ਜੀ।
ਕੀ ਕੰਮ ਕੀ ਕਰਦਾ ਸੀ ਮੁੰਡਾ ਇਹ?
ਇਹ ਰਾਗੀ ਸਿੰਘ ਸੀਗਾ, ਤਬਲਾ ਵਜਾਉਂਦਾ ਸੀ।
ਅੱਛਾ ਜੀ।
ਤੇ ਹਾਂਜੀ, ਪਾਠੀ ਵੀ ਸੀਗਾ।
ਤੇ ਇੱਥੋਂ ਜਦੋਂ ਐਕਸੀਡੈਂਟ ਹੋਇਆ, ਕਿੱਥੇ ਲੈ ਕੇ ਕਿੱਥੇ ਗਏ ਸੀ ਇਹਨੂੰ?
ਇਹਨੂੰ ਲੈ ਗਏ ਜੀ ਉੱਥੇ ਫਗਵਾੜੇ ਲੈ ਕੇ ਗਏ ਸੀਗੇ।
ਅੱਛਾ ਜੀ।
ਹਾਂਜੀ।
ਤੇ ਕੀ ਸੱਟ ਵਗੈਰਾ ਕਿੱਥੇ ਕੁ ਲੱਗੀ ਸੀ ਇਹਦੇ ਦਾ?
ਸੱਟ ਭਾਜੀ ਸਿਰ 'ਚ ਲੱਗ ਗਈ ਕਾਫੀ ਇੱਦਾਂ ਉਹਨਾਂ ਦੇ।
ਅੱਛਾ ਜੀ।
ਹਾਂਜੀ ਹਾਂਜੀ, ਖੂਨ ਕਾਫੀ ਵਗ ਰਿਹਾ ਸੀ, ਕੰਨ ਦੇ ਵਿੱਚ ਦਾ ਖੂਨ ਨਿਕਲਿਆ ਉਹਨਾਂ ਦੇ ਕਾਫੀ, ਜਿੱਦਾਂ ਬਹੁਤ ਖੂਨ ਵਗ ਰਿਹਾ ਸੀਗਾ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਮਾਮਾ ਜੀ ਹਾਂ ਜੀ।
ਠੀਕ ਹੈ ਜੀ।